ਕਹਿੰਦਾ ਕਿ ਤੁਹਾਡੇ ਜਮਾ ਅਠਾਈ ਹਜ਼ਾਰ ਰੁਪਏ ਰਹਿੰਦੇ ਆ ਜਿਹੜੇ ਤੁਹਾਡਾ ਬੈਂਕ ਦਾ ਲੋਨ ਕਲੀਅਰ ਹੋ ਜਾਣਾ। ਤੁਸੀਂ ਇਦਾਂ ਕਰੋ ਕਿ ਮੈਨੂੰ ਅਠਾਰਾਂ ਹਜ਼ਾਰ ਰੁਪਏ ਦੇ ਦਿਓ, ਦਸ ਹਜ਼ਾਰ ਤੁਹਾਡੇ ਚਲੋ ਬੱਚੇ ਦਾ ਪ੍ਰੋਬਲਮ ਹੈ ਤਾਂ ਮੈਂ ਮਾਫ ਕਰ ਦਿੰਦਾ। ਕਹੀਂ ਸੇ ਵੀ ਵਿਆਜ ਤੇ ਦਸ ਪਰਸੈਂਟ ਤੇ ਫ- ਫੜਿਆ ਵੀਹ ਹਜ਼ਾਰ ਰੁਪਇਆ, ਦੋ ਹਜ਼ਾਰ ਕੱਟ ਕੇ ਉਹਨਾਂ ਨੇ ਅਠਾਰਾਂ ਹਜ਼ਾਰ ਰੁਪਏ ਨੂੰ ਦਿੱਤਾ। ਮੈਂ ਇਹਨਾਂ ਨੂੰ ਫੜਾ, ਇਹ ਲੈ ਕੇ ਗਏ, ਮੈਨੂੰ ਇਹ ਰਸੀਦਾਂ ਭੇਜੀਆਂ ਇਹਨਾਂ ਨੇ। ਔਰ ਉਸ ਸਮੇਂ ਮੈਨੂੰ ਨਹੀਂ ਪਤਾ ਥਾ ਕਿ ਇਹ ਨਕਲੀ ਹੈ ਕਿ ਅਸਲੀ ਹੈ। ਥੋੜੇ ਦਿਨ ਬਾਅਦ, ਜਿੱਦਾਂ ਮਹੀਨਾ ਡੇਢ ਮਹੀਨੇ ਬਾਅਦ ਇੱਕ ਵਾਰ ਫਿਰ ਘੇਰਿਆ, ਉਹ ਕਹਿੰਦਾ ਕਿ ਤੁਹਾਡੇ ਨਾਲੇ ਫਰਾਡ ਹੋਇਆ ਪਿਆ। ਮੈਂ ਵੀ ਬੈਂਕ ਦਾ ਬੰਦਾ। ਮੈਂ ਕਿਹਾ ਤੁਹਾਡੇ ਜਿਹਨੇ ਮੇਰੇ ਕੋਲੋਂ ਕਿਸ਼ਤ ਲੈ ਗਿਆ, ਮੈਂ ਉਹਦੇ ਨਾਲ ਤੁਹਾਡੀ ਗੱਲ ਕਰਾਂਗਾ। ਉਹਦੇ ਨਾਲ ਗੱਲ ਕਰਾਇਆ, ਉਹ ਕਹਿੰਦਾ ਕਿ ਅਸੀਂ ਤਾਂ ਕੰਮ ਛੱਡਤੇ ਜੀ, ਸਾਡਾ ਕੰਮ ਖਤਮ ਹੋ ਗਿਆ।
ਇਹ ਤਾਂ ਜਦ ਮਰਜ਼ੀ ਜਾ ਕੇ ਆ ਕੇ ਆਪਣੇ ਕੀ ਕਹਿੰਦੇ ਨੇ ਬਾਈਕਾਂ ਚੱਕ ਲੈਂਦੇ ਆ। ਔਰ ਆਪ ਹੀ ਦੇਖ ਲਓ ਤੁਸੀਂ, ਇਹਨਾਂ ਨਾਲ ਫਰਾਡ ਕਰਤਾ ਅਠਾਰਾਂ ਹਜ਼ਾਰ ਰੁਪਈਆ ਇਹਨਾਂ ਦਾ। ਇਹਨਾਂ ਨੇ ਸੈਟਲਮੈਂਟ ਕਰ ਲਿਆ ਕਿ ਕੀ ਕਰਤਾ। ਵਿਚਾਰੇ ਪੰਡਾ ਜੀ ਮੰਦਰ ਮੰਦਰ 'ਚ ਰਹਿੰਦੇ ਨੇ। ਇਹਨਾਂ ਦੇ ਮੰਦਰ ਦੇ ਵਿੱਚ ਆ ਕੇ ਅਠਾਰਾਂ ਹਜ਼ਾਰ ਰੁਪਏ ਲੈ ਗਿਆ ਤੇ ਕਹਿੰਦਾ, ਆ ਲਓ ਜੀ, ਤੁਹਾਡਾ ਸੈਟਲਮੈਂਟ ਹੋ ਗਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਤੁਸੀਂ ਮੋਟਰਸਾਈਕਲ ਲੈਂਦੇ ਹੋ ਤਾਂ ਬੈਂਕ ਦੀ ਕਿਸ਼ਤਾਂ ਵੀ ਤੁਹਾਡਾ ਦੇਣਾ ਫਰਜ਼ ਬਣਦਾ ਵੈ। ਅਗਰ ਕਿਸ਼ਤ ਕਿਤੇ ਡਿਊ ਹੋ ਜੇ ਤਾਂ ਉਸ ਤੋਂ ਬਾਅਦ ਰਿਕਵਰੀ ਆ, ਬੈਂਕ ਪਰੇਸ਼ਾਨ ਕਰਨ ਲੱਗ ਜਾਂਦਾ ਵਾ। ਇੱਕ ਐਸਾ ਹੀ ਮਾਮਲਾ ਆਇਆ, ਲੇਕਿਨ ਤੁਹਾਨੂੰ ਜਾਣੂ ਵੀ ਕਰਾਵਾਂਗੇ। ਇੱਕ ਐਸਾ ਰਿਕਵਰੀ ਦਾ ਬੰਦਾ ਉੱਥੇ ਪਹੁੰਚਿਆ ਜੋ ਸ਼ਖਸ ਦੇ ਕਹਿਣ ਦੇ ਮੁਤਾਬਿਕ ਜਾਲੀ ਰਸੀਦ ਦੇ ਕੇ ਜਾਂਦਾ, ਅਠਾਰਾਂ ਹਜ਼ਾਰ ਰੁਪਈਆ ਨਕਦੀ ਲੈ ਜਾਂਦਾ ਹੈ ਤੇ ਉਸ ਤੋਂ ਬਾਅਦ ਬੈਂਕ ਦੇ ਬੰਦੇ ਆਂਦੇ, ਮੋਟਰਸਾਈਕਲ ਵੀ ਲੈ ਜਾਂਦੇ ਨੇ। ਬੰਦਾ ਸੋਚਦਾ ਕਿ ਮੇਰੀ ਕਿਸ਼ਤਾਂ ਕਲੀਅਰ ਹੋ ਗਈਆਂ, ਮੈਂ ਹੁਣ ਐਨਓਸੀ ਲੈ ਲਾਂਗਾ। ਲੇਕਿਨ ਤੁਸੀਂ ਵੀ ਸੰਚੇਤ ਰਹਿਣਾ, ਜਿਹੜੇ ਬੰਦੇ ਦੀ ਵੀਡੀਓ ਦਿਖਾ ਰਹੇ ਆ ਤੁਹਾਨੂੰ, ਇਹ ਨਕਲੀ, ਇਹਨਾਂ ਵੱਲੋਂ ਕਿਹਾ ਜਾਂਦਾ ਨਕਲੀ ਰਿਕਵਰੀ ਵਾਲਾ ਵਾ, ਲੇਕਿਨ ਜਦੋਂ ਬੈਂਕ ਪਹੁੰਚਦੇ ਤਾਂ ਬੈਂਕ 'ਚ ਪਤਾ ਲੱਗਦਾ ਕਿ ਤੁਹਾਡੇ ਪੈਸੇ ਖੜੇ ਹੋਏ ਨੇ, ਤੁਸੀਂ ਥਾਣੇ 'ਚ ਕੰਪਲੇਂਟ ਕਰ ਦਿਓ। ਮੌਜੂਦ ਨੇ, ਕੀ ਨਾਮ ਹੈ?
ਅਮਰੀਸ਼ ਕੁਮਾਰ।
क्या हुआ था?
सर, मेरे ਕੋਲ बैंक वाले आए थे।
हम्म।
उस समय मेरी छः किस्त टूट गई थी। छः किस्त टूटने का कारण हो गया कि मेरा लड़का छोटा था, जो ग्यारह बारह साल था, वो बीमार हो गया काफ़ी, ਉਹਦੀ ਹਸਪੀਟਲ 'ਚ ਆਪਰੇਸ਼ਨ ਕਰਾਉਣਾ ਪੈ ਗਿਆ। ਇਸ ਕਾਰਨ ਮੇਰੀ ਕਿਸ਼ਤਾਂ ਛੇ ਟੁੱਟ ਗਈਆਂ। ਜਦੋਂ ਟੁੱਟ ਗਈ, ਉਹਦੇ ਬਾਅਦ ਮੈਂ ਬੱਚੇ ਦੀ ਛੁੱਟੀ ਹੋਈ, ਮੈਂ ਘਰੇ ਲੈ ਕੇ ਆਇਆ ਤਾਂ ਮੈਨੂੰ ਤਾਜਪੁਰ ਰੋਡ ਕੰਡੇ ਤੇ ਬੈਂਕ ਵਾਲੇ ਜਿਹੜੇ ਉਹਦੇ ਮੁਲਾਜ਼ਮ ਹੈ, ਉਹਨੇ ਰੋਕਿਆ ਸੀਗਾ। ਮੈਨੂੰ ਕਹਿੰਦਾ ਤੁਹਾਡੇ ਕਿਸ਼ਤਾਂ ਰਹਿੰਦੀ ਹੈ। ਮੈਂ ਕਿਹਾ ਹਾਂ, ਰਹਿੰਦੀ ਹੈ। ਤਾਂ ਕਹਿੰਦਾ ਕਾਰਨ? ਮੈਂ ਕਿਹਾ ਇੱਦਾਂ ਦਾ ਬੱਚੇ ਦਾ ਮਤਲਬ ਪ੍ਰੋਬਲਮ ਹੋ ਗਿਆ ਥਾ, ਇਸ ਕਾਰਨ ਤੁਹਾਡੀ ਕਿਸ਼ਤਾਂ ਮੈਨੂੰ ਨਹੀਂ ਦਿੱਤਾ ਗਿਆ। ਤਾਂ ਕਹਿੰਦਾ ਕਿ ਤੁਹਾਡੇ ਜਮਾ ਅਠਾਈ ਹਜ਼ਾਰ ਰੁਪਏ ਰਹਿੰਦੇ ਆ ਜਿਹੜੇ ਤੁਹਾਡਾ ਬੈਂਕ ਦਾ ਲੋਨ ਕਲੀਅਰ ਹੋ ਜਾਣਾ। ਤੁਸੀਂ ਇਦਾਂ ਕਰੋ ਕਿ ਮੈਨੂੰ ਅਠਾਰਾਂ ਹਜ਼ਾਰ ਰੁਪਏ ਦੇ ਦਿਓ, ਦਸ ਹਜ਼ਾਰ ਤੁਹਾਡੇ ਚਲੋ ਬੱਚੇ ਦਾ ਪ੍ਰੋਬਲਮ ਹੈ ਤਾਂ ਮੈਂ ਮਾਫ ਕਰ ਦਿੰਦਾ। ਮੈਂ ਕਿਹਾ ਠੀਕ ਹੈ ਸਰ। ਉਹਨਾਂ ਨੇ ਕਿਹਾ ਕਿ, ਮੈਂ ਕਿਹਾ ਚਲੋ ਤੁਸੀਂ ਮੈਨੂੰ ਨਾ ਦੋ ਤਿੰਨ ਦਿਨ ਦਾ ਮੋਹਲਤ ਦਿਓ ਜੋ ਮੈਂ ਤੁਹਾਡਾ ਅਰੇਂਜ ਕਰਾਂ ਪੈਸੇ। ਪੈਸੇ ਉਹਨਾਂ ਨੇ ਦੋ ਤਿੰਨ ਦਿਨ ਮੋਹਲਤ ਦਿੱਤਾ। ਮੈਂ ਕਹੀਂ ਸੇ ਵੀ ਵਿਆਜ ਤੇ ਦਸ ਪਰਸੈਂਟ ਤੇ ਫ- ਫੜਿਆ ਵੀਹ ਹਜ਼ਾਰ ਰੁਪਇਆ, ਦੋ ਹਜ਼ਾਰ ਕੱਟ ਕੇ ਉਹਨਾਂ ਨੇ ਅਠਾਰਾਂ ਹਜ਼ਾਰ ਰੁਪਏ ਨੂੰ ਦਿੱਤਾ। ਮੈਂ ਇਹਨਾਂ ਨੂੰ ਫੜਾਤੇ, ਇਹ ਲੈ ਕੇ ਗਏ, ਮੈਨੂੰ ਇਹ ਰਸੀਦਾਂ ਭੇਜੀਆਂ ਇਹਨਾਂ ਨੇ। ਔਰ ਉਸ ਸਮੇਂ ਮੈਨੂੰ ਨਹੀਂ ਪਤਾ ਥਾ ਕਿ ਇਹ ਨਕਲੀ ਹੈ ਕਿ ਅਸਲੀ ਹੈ। ਇਹਨਾਂ ਨੇ ਰਸੀਦਾਂ ਭੇਜਿਆ, ਉਹਨਾਂ ਨੇ ਇਹ ਕਿਹਾ ਸੀ ਕਿ ਇਹ ਰਸੀਦ ਜੋੜ ਕਿ ਜੇ ਕੋਈ ਤੁਹਾਨੂੰ ਰੋਕਦਾ, ਤੁਸੀਂ ਇਹ ਰਸੀਦ ਦਿਖਾ ਦਿਓ, ਤੁਹਾਨੂੰ ਕਹਿਣਾ ਚਲੋ ਠੀਕ ਹੈ, ਚਲੇ ਜਾਓ।
ਫਿਰ ਉਸ ਤੋਂ ਬਾਅਦ ਮੋਟਰਸਾਈਕਲ ਹੈ।
ਹਾਂ, ਉਹਦੇ ਬਾਅਦ ਮੈਂ ਕਈ ਬੰਦੇ ਨੇ ਰੋਕਿਆ, ਮੈਂ ਦਿਖਾਇਆ, ਉਹ ਕਹਿੰਦੇ ਚਲੋ ਜੀ ਠੀਕ ਹੈ, ਤੁਹਾਡਾ ਹੋ ਗਿਆ ਪੇ। ਉਹਦੇ ਬਾਅਦ ਦੋ ਥੋੜੇ ਦਿਨ ਬਾਅਦ, ਜਿੱਦਾਂ ਮਹੀਨਾ ਡੇਢ ਮਹੀਨੇ ਬਾਅਦ ਇੱਕ ਵਾਰ ਫਿਰ ਘੇਰਿਆ, ਉਹ ਕਹਿੰਦਾ ਕਿ ਤੁਹਾਡੇ ਨਾਲੇ ਫਰਾਡ ਹੋਇਆ ਪਿਆ। ਮੈਂ ਵੀ ਬੈਂਕ ਦਾ ਬੰਦਾ। ਮੈਂ ਕਿਹਾ ਤੁਹਾਡੇ ਜਿਹਨੇ ਮੇਰੇ ਕੋਲੋਂ ਕਿਸ਼ਤ ਲੈ ਗਿਆ, ਮੈਂ ਉਹਦੇ ਨਾਲ ਤੁਹਾਡੀ ਗੱਲ ਕਰਾਨਾ। ਉਹਦੇ ਨਾਲ ਗੱਲ ਕਰਾਇਆ, ਉਹ ਕਹਿੰਦਾ ਕਿ ਅਸੀਂ ਤਾਂ ਕੰਮ ਛੱਡਤੇ ਜੀ, ਸਾਡਾ ਕੰਮ ਖਤਮ ਹੋ ਗਿਆ, ਅਸੀਂ ਛੱਡ ਦੇ। ਉਹਦੇ ਬਾਅਦ ਇਹਨਾਂ ਨੇ ਬੈਂਕ ਲੈ ਗਏ। ਜਦੋਂ ਲੈ ਗਏ ਤਾਂ ਮੈਂ ਇਹਨਾਂ ਨੂੰ ਕਿਹਾ ਤੇ ਕਹਿ- ਉਹਨਾਂ ਨੇ ਖੁਦ ਹੀ ਕਿਹਾ, ਕਹਿੰਦਾ ਤੁਸੀਂ ਜਾ ਕੇ ਨਾ ਪਰਚਾ ਦਰਜ ਕਰਾਓ, ਉਹ ਪਰਚਾ ਦੀ ਜਿਹੜੀ ਰਸੀਦ ਤੁਹਾਡੀ ਮਿਲ ਜਾਣੀ ਹੈ, ਚਾਹੇ ਕਾਪੀ ਮਿਲ ਜਾਣਾ, ਉਹ ਤੁਸੀਂ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਬਾਈਕ ਦੇ ਦਾਂਗੇ। ਉਹਦੇ ਬਾਅਦ ਅਸੀਂ ਉਹਦੇ ਨਾਲ ਆਪੇ ਹੀ ਕਰ ਲੈਣਾ।
ਮਤਲਬ ਆਪ ਹੀ ਪਹਿਲੇ ਫਰੋਡ ਕਰਾਉਂਦੇ ਨੇ, ਆਪ ਹੀ ਬਾਅਦ 'ਚ ਕਹਿੰਦੇ ਨੇ ਕੰਪਲੇਂਟ ਕਰਾਓ।
ਹਾਂ, ਉਹਨੇ ਆਪ ਹੀ ਕਿਹਾ ਕੰਪਲੇਨ ਕਰਾਓ। ਉਹਨਾਂ ਜਿਹੜਾ ਦੂਸਰਾ ਬੰਦਾ ਜਿਹੜਾ ਬਾਈਕ ਚੱਕਿਆ, ਹਾਂ, ਉਹਨੇ ਕਿਹਾ ਕਿ ਕੰਪਲੇਨ ਕਰਾ ਦਿਓ, ਉਹਦੇ ਨਾਮ ਤੇ ਕਰਾ ਦਿਓ। ਜਦੋਂ ਉਹਦੇ
ਮਤਲਬ ਪੈਸੇ ਦੇ ਵੀ ਦਿੱਤੇ, ਅਠਾਈ ਹਜ਼ਾਰ ਦਾ, ਅਠਾਰਾਂ ਹਜ਼ਾਰ ਤੁਹਾਡਾ ਫੈਸਲਾ ਹੋ ਗਿਆ, ਮੌਕੇ ਤੇ ਹੀ ਹੋ ਗਿਆ, ਬੈਂਕ ਜਾਣ ਦੀ ਜ਼ਰੂਰਤ ਨਹੀਂ ਪਈ।
ਨਹੀਂ, ਨਹੀਂ ਜਾਣਦੀ ਪਈ। ਉਹਨੇ ਕਿਹਾ
ਇਹ ਰਿਕਵਰੀ ਵਾਲੀ ਹੈ ਕਿ ਬਦਮਾਸ਼ ਹੈ?
ਇਹ ਤਾਂ ਬਦਮਾਸ਼ ਨੇ ਜੀ। ਇਹ ਤਾਂ ਜਦ ਮਰਜ਼ੀ ਜਾ ਕੇ ਆ ਕੇ ਆਪਣੇ ਕੀ ਕਹਿੰਦੇ ਨੇ ਬਾਈਕਾਂ ਚੱਕ ਲੈਂਦੇ ਆ। ਔਰ ਆਪ ਹੀ ਦੇਖ ਲਓ ਤੁਸੀਂ, ਇਹਨਾਂ ਨਾਲ ਫਰਾਡ ਕਰਤਾ ਅਠਾਰਾਂ ਹਜ਼ਾਰ ਰੁਪਈਆ ਇਹਨਾਂ ਦਾ। ਇਹਨਾਂ ਨੇ ਸੈਟਲਮੈਂਟ ਕਰ ਲਿਆ ਕਿ ਕੀ ਕਰਤਾ। ਵਿਚਾਰੇ ਪੰਡਾ ਜੀ ਮੰਦਰ ਮੰਦਰ 'ਚ ਰਹਿੰਦੇ ਨੇ ਇਹ। ਇਹਨਾਂ ਦੇ ਮੰਦਰ ਦੇ ਵਿੱਚ ਆ ਕੇ ਅਠਾਰਾਂ ਹਜ਼ਾਰ ਰੁਪਏ ਲੈ ਗਿਆ ਤੇ ਕਹਿੰਦਾ ਆ ਲਓ ਜੀ, ਤੁਹਾਡਾ ਸੈਟਲਮੈਂਟ ਹੋ ਗਿਆ। ਇਹਨਾਂ ਨੂੰ ਜਾਂਦੇ ਹੀ ਉਹਨੇ WhatsApp ਤੇ ਰਸੀਦ ਨਕਲੀ ਸੈਂਡ, ਇਹਨਾਂ ਨੂੰ ਤਾਂ ਲੱਗੇ ਕਿ ਓਰੀਜਨਲ ਨੇ ਵੀ ਇਸ ਰਸੀਦ ਬੈਂਕ ਵਾਲੇ ਨੇ ਸੈਂਡ ਕਰਤਾ। ਜਦ ਬੈ- ਜਦ ਦੁਬਾਰਾ ਮੋਟਰਸਾਈਕਲ ਚੱਕ ਕੇ ਲੈ ਗਏ, ਫਿਰ ਉਹ ਕਹਿੰਦੇ ਜੀ ਇਹ ਤਾਂ ਕੀ ਕਹਿੰਦੇ ਨੇ, ਇਹ ਤਾਂ ਉਹਨਾਂ ਨਾਲ ਫਰਾਡ ਕਰਤਾ ਜੀ, ਇਹ ਤਾਂ ਸਾਡੇ ਕੋਲ ਬੰਦਾ ਹਟ ਗਿਆ ਹੋਇਆ, ਇਹਨੇ ਆਪਣੇ ਵੱਲੋਂ ਪਾਤਾ।
ਤੇ ਹਟ ਕੇ ਤਾਂ ਪੈਸੇ ਤੁਸੀਂ ਦਵਾਓਗੇ ਨਾ ਸਾਡੇ।
ਹਾਂ, ਤਾਂ ਇਹ ਹੁਣ ਜਾ ਕੇ ਇਹਨਾਂ ਨੂੰ ਥਾਣੇ ਭੇਜਤਾ, ਜਾ ਕੇ ਇਹਨਾਂ ਦੀ ਥਾਣੇ ਵੀ ਕੋਈ ਸੁਣਵਾਈ ਨਹੀਂ ਹੈਗੀ। ਇਹ ਤਾਂ ਇੱਕ ਤਾਂ ਪੰਜਾਬ ਸਰਕਾਰ ਦਾ ਵੀ ਇਹੀ ਹਾਲ ਹੈਗਾ ਵਾ ਕਿ ਪੁਲਿਸ ਵਾਲਿਆਂ ਤਾਂ ਲਗਾਮ ਨਹੀਂ ਰੱਖੀ ਹੋਈ ਆ ਕਿ ਉਹਨਾਂ ਦੀ ਸੁਣਵਾਈ ਨਹੀਂ ਕਰਦੇ ਗਰੀਬਾਂ ਦੀ।
ਪੁਲਿਸ ਦਾ ਰੋਲ ਨਹੀਂ ਆ ਗਿਆ ਇਹਦੇ, ਫਰੋਡ ਆ ਗਿਆ। ਜਿਹੜਾ ਬੰਦਾ ਗਿਆ ਉਹਨੂੰ ਫੜ ਕੇ ਤੁਸੀਂ ਮੁਲਾਜ਼ਮ ਨਾਲ ਲੈ ਕੇ ਜਾਓ, ਮੁਲਾਜ਼ਮ ਨੂੰ ਕਹੋ ਇਹਨੇ ਫਰੋਡ ਕੀਤਾ ਹੈ।
ਉਹ ਤਾਂ ਕਰਦੇ ਨਹੀਂ ਜੇ ਪ੍ਰਾਈਵੇਟ ਵਾਲੇ, ਇਹ ਤਾਂ ਸਿਰਫ ਗਰੀਬ ਬੰਦਿਆਂ ਨੂੰ ਤੰਗ ਕਰਦੇ ਆ।
ਜਿਹੜਾ ਬੰਦਾ ਮੋਟਰਸਾਈਕਲ ਲੈ ਕੇ ਗਿਆ ਵਾ, ਉਹਦਾ ਉਹਦੇ ਨਾਲ ਗੱਲ ਕਰਾਓ।
ਉਹ- ਉਹ ਉਠਾ ਹੀ ਨਹੀਂ ਰਿਹਾ ਹੁਣ, ਰਿਸੀਵ ਹੀ ਨਹੀਂ ਕਰਦਾ ਉਹ।
ਹੈਂ?
ਨਹੀਂ ਉਸ
ਤੁਸੀਂ ਆਪਣੇ ਨੰਬਰ ਤੇ ਫੋਨ ਮਿਲਾਇਆ?
ਮੈਂ ਇੱਕ ਵਾਰ ਕੀਤਾ ਸੀ, ਉਹਨੇ ਚੱਕਿਆ ਹੀ ਨਹੀਂ ਨੰਬਰ।
ਹੂੰ ਨੰਬਰ ਕੀ ਹੈ ਦੱਸੋ ਏਜੰਟ ਦਾ? ਅ, ਕੋਈ ਵੀਡੀਓ ਵੀਡੀਓ ਬਣਾਈ ਹੈ ਉਹਦੀ ਪੈਸੇ ਲੈਣ ਦੀ?
ਪੈਸੇ
ਪੈਸੇ ਲੈਣ ਦੀ ਤੇ ਵੀਡੀਓ ਬਣਾਈ ਹੋਈ ਹੈ।
ਹਾਂ।
ਹਾਂ, ਪੈਸੇ ਲੈਣ ਦੀ ਵੀਡੀਓ ਬਣੀ ਹੋਈ ਹੈ। ਉਸ ਦੋਨੋਂ ਦੇ ਜਿਹੜੇ ਦੋ ਬੰਦੇ ਆਏ ਸੀਗੇ ਪੈਸੇ ਲੈਣ, ਉਹਨਾਂ ਦੇ ਦੋਨੋਂ ਦੇ ਵੀਡੀਓ ਬਣਾਇਆ ਹੋਇਆ। ਜਦੋਂ ਕੈਸ਼ ਗਿਣ ਰਿਹਾ, ਉਹਦੀ ਵੀ ਵੀਡੀਓ ਹੈ ਮੇਰੇ ਕੋਲ।
ਅੱਛਾ।
ਹਾਂਜੀ।
ਸਾਰਾ ਕੁਝ ਹੈਗਾ?
ਹਾਂਜੀ।
ਉਹਨਾਂ ਨੂੰ ਪਤਾ ਨਹੀਂ ਹੋਣਾ ਤੁਸੀਂ ਵੀਡੀਓ ਬਣਾਈ ਹੈ?
ਨਹੀਂ, ਉਦੋਂ ਕੁਝ ਕੋਈ ਪਤਾ ਨਹੀਂ ਹੈ ਕਿ ਮੈਂ ਵੀਡੀਓ ਬਣਾ ਰਿਹਾ ਸੀ।
ਅੱਛਾ, ਨੰਬਰ ਦਿਓ।
ਫੋਟੋ ਖਿੱਚਦੇ, ਪਤਾ ਨਹੀਂ ਕੀ ਹਿਸਾਬ।
ਕਿੱਦਾਂ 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 ਅੱਗੇ ਆ ਜਾਓ।
ਪੰਜ ਸੱਤ ਬੰਦੇ ਇੱਥੇ ਖੜਾਉਂਦੇ ਚੌਂਕ 'ਚ।
ਅੱਛਾ।
ਕਿੰਨੇ ਦਿਨਾਂ ਤੋਂ ਖੜੋ ਰਹੇ ਆ।
ਅੱਛਾ।
ਵੀ ਜਿਹਦਾ ਨਹੀਂ ਕਿਸ਼ਤ ਆਈ ਹੁੰਦੀ, ਉਹਨੂੰ ਘੇਰਦੇ ਆ, ਮੋਟਰਸਾਈਕਲ ਖੋਹੰਦੇ ਉਹਦਾ।
ਅੱਛਾ।
ਉਹ ਜਾਂ ਇੱਕ ਵਾਰੀ ਇੱਥੋਂ ਸਰਦਾਰ ਦਾ ਖੋਹ ਕੇ ਲਗਾਇਆ ਬਿਲਕੁਲ ਇੱਥੋਂ।
ਕਿੰਨੇ ਵਜੇ ਖੜਦੇ ਆ?
ਇਹ ਤਕਰੀਬਨ ਖੜੇ ਹੀ ਹੁੰਦੇ ਆ ਸਾਰੀ ਦਿਹਾੜੀ 'ਚ। ਆ ਸਵੇਰੇ ਵੀ ਖੜੇ ਸੀ, ਉਧਰਲੀ ਸਾਈਡ ਤੇ ਵੀ ਖੜੇ ਸੀ।
ਅੱਛਾ, ਤੇ ਹੁਣ ਹੈਗੇ ਨੇ?
ਹੁਣ ਪਤਾ ਨਹੀਂ ਹੈ ਕਿ ਨਹੀਂ, ਲੇਕਿਨ ਤਕਰੀਬਨ ਸ- ਰੋਜ਼ ਹੀ ਖੜਾਉਂਦੇ ਆ ਉਹ।
ਰੋਜ਼ ਹੀ ਖਲੋਂਦੇ?
ਹਾਂ, ਤੇ ਅੱਡ ਜਿਹੜੇ ਦੇਹਾਂ ਉਹਨਾਂ ਦੀਆਂ ਭੈਣ ਚੋਂ ਅੱਡ ਅੱਡ ਗੁੰਡੇ ਜਿਵੇਂ ਲੱਗਦੇ ਉਹ।
ਹੂੰ।
ਬਾਊਂਸਰ ਰੱਖਿਆ ਹੋਣਾ ਉਹਨਾਂ ਨੇ।
ਹਾਂ।
ਬਾਊਂਸਰ ਰੱਖਿਆ ਹੋਣਾ।
ਕਿ ਇਹ ਹੈ ਕਿੱਥੇ ਹੈ ਜਿੱਥੇ ਤੁਹਾਡੀ ਐਕਟਿਵਾ ਖੜੇ, ਮੋਟਰਸਾਈਕਲ ਖੜਾ, ਕਿੱਥੇ ਖੜਾ?
ਇਹ ਬਾਈਕ ਜਿਹੜਾ ਇਹ
ਤੁਹਾਨੂੰ ਪਤਾ ਤੁਹਾਡਾ ਮੋਟਰਸਾਈਕਲ ਕਿੱਥੇ ਖੜਾ?
ਉਹ ਕਹਿ ਕੇ ਗਿਆ ਥਾ, ਮੈਂ ਮੈਨੂੰ ਨਹੀਂ ਪਤਾ, ਕਿਉਂਕਿ ਉਹਨੇ ਕਹਿ ਕੇ ਗਿਆ ਕਿ ਬੈਂਕ ਬੈਂਕ 'ਚ ਰਹਿਣਾ, ਤੁਸੀਂ ਆ ਕੇ ਲੈ ਲਿਓ ਆਪਣਾ।
ਕਿੱਥੇ ਕਿੱਥੇ ਹੈ ਬੈਂਕ? ਲੁਧਿਆਣੇ ਦੇ ਕਿਹੜੇ ਸ਼ਹਿਰ 'ਚ ਹੈ, ਕਿਹੜੇ ਜ਼ਿਲ੍ਹੇ 'ਚ ਹੈਗਾ, ਆਹ ਤਾਂ ਦੱਸ ਦਿਓ।
ਇਹਨਾਂ ਨੂੰ
ਕੀ ਪਤਾ ਕੀ ਪਤਾ ਚੋਰੀ ਦਾ ਉਹ ਉਹ ਵੀ ਚੋਰੀ ਕਰਕੇ ਲੈ ਗਿਆ ਹੋਵੇ, ਵਾਰਦਾਤ ਕਰਦੇ।
ਉਹ ਆਪਣਾ ਕਾਰਡ ਦਿਖਾਇਆ ਤਾਂ ਬਜਾਬਤੇ ਕੇ ਸਾਥ ਬੈਂਕ
ਕਿੱਥੇ ਹੈ ਫੋਟੋ, ਕਿੱਥੇ ਹੈ?
ਨਕਲੀ ਬਣ ਸਕਦਾ।
ਹਾਂ, ਇਹ ਵੀ ਗੱਲ ਸਹੀ ਹੈ, ਆਪ ਨਹੀਂ, ਇਤਨਾ ਮੈਨੂੰ ਨਹੀਂ ਪਤਾ ਹੈ।
ਲੋ ਜੀ, ਮੋਟਰਸਾਈਕਲ ਲੈ ਗਏ, ਇਹਨਾਂ ਨੂੰ ਆ ਵੀ ਨਹੀਂ ਪਤਾ ਮੋਟਰਸਾਈਕਲ ਲੈ ਕੇ ਕਿੱਥੇ ਗਏ ਨੇ।
जहाँ से गाड़ी खरीदा था, कहाँ है?
ਹੈਲੋ, ਹਾਂ,
हजार दे के अगला मोटरसाइकिल
ਇਨ ਅ, ਲੜਕੇ ਨੂੰ ਪਤਾ ਹੈ, ਦੱਸ।
ਖੜਾ ਕਿੱਥੇ ਮੋਟਰਸਾਈਕਲ?
ਗਾਂਧੀ ਮਾਰਕੀਟ।
ਉੱਥੇ ਮੋਟਰਸਾਈਕਲ ਕਿੱਥੇ ਖੜੇ ਹੋਣਗੇ? ਪਾਰਕਿੰਗ ਹੈ?
ਗਾਂਧੀ ਮਾਰਕੀਟ तो बैंक है ना, एल एंड डी फाइनेंस है।
ਹਾਂ, ਪਾਰਕਿੰਗ ਹੈ ਉੱਥੇ।
ਉੱਥੇ ਪਾਰਕਿੰਗ ਹੈ।
ਹਾਂ,
ਉਹਦੇ ਤਾਂ ਉੱਥੇ ਪਾਰਕਿੰਗ ਹੈ,
ਦੇਖ ਕੇ ਆਇਓ ਮੋਟਰਸਾਈਕਲ ਇੱਕ ਵਾਰੀ ਵੀ
ਉੱਥੇ ਖੜਾ ਹੁਆ ਕਹਿ ਰਿਹਾ।
ਖੜਾ ਉੱਥੇ?
ਹਾਂ,
ਚਲੋ ਦੇਖਿਆ ਤੁਸੀਂ?
ਨਹੀਂ,
ਤੈਨੂੰ ਪਤਾ ਹੈ
ਹਾਂ, ਇਹ ਹਾਸੀਆਂ ਬਾ ਇਹ ਹਾਸੀਆਂ ਬਾਅਦ ਵਿੱਚ ਦੂਜੇ ਤਰ੍ਹਾਂ ਹੋ ਜਾਣੀਆਂ ਜਦੋਂ ਕੋਈ ਵਾਰਦਾਤ ਹੋ ਗਈ ਮੋਟਰਸਾਈਕਲ ਤੇ।
ਨਹੀਂ? ਉਨ
ਇਹ ਇਹਨਾਂ ਨੂੰ ਸਮਝਾਓ ਥੋੜਾ ਜਿਹਾ।
ਉਹ ਉਹਨਾਂ ਨੇ ਕਿਹਾ, ਉਹ ਕਹਿੰਦਾ ਉਹਨਾਂ ਨੇ ਕਿਹਾ ਹੋਇਆ ਕਿ ਸਾਨੂੰ ਕਿਹਾ ਨਾ ਕਿ ਉੱਥੇ ਖੜੇ ਆ।
ਇਹ ਤਾਂ ਵਿਚਾਰੇ ਪੰਡਤ ਜੀ ਨੇ, ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨਾਲ। ਅੱਜ ਮੈਨੂੰ ਦੋ ਦਿਨ ਤੋਂ ਕਹਿ ਰਹੇ ਸੀਗੇ ਵੀ ਥਾਣੇ ਚੱਲਣਾ ਵਾ, ਸੁਣਵਾਈ ਨਹੀਂ ਹੈਗੀ।
ਹੂੰ
ਮੈਂ ਤਾਂ ਦੇਖਿਆ ਵੀ ਮੈਂ ਕਿਹਾ ਵਿਸ਼ਾਲ ਜੀ ਖੜੇ ਨੇ, ਇਹੀ ਹੱਲ ਕਰਾ ਸਕਦੇ ਨੇ, ਤਾਂ ਹੀ ਮੈਂ ਵਿਸ਼ਾਲ ਜੀ ਜੀ ਅਸੀਂ ਜ਼ਰੂਰ ਜਾ ਕੇ ਆਵਾਂਗੇ ਜੀ।
ਹੂੰ ਨਹੀਂ, ਮੈਂ ਕਹੂੰਗਾ ਥਾਣੇ ਵੀ ਜਾ ਕੇ ਆਓ ਇੱਕ। ਥਾਣਾ ਕਿਹੜਾ ਪੈਂਦਾ?
ਇਹਨਾਂ ਨੂੰ ਕਿਹੜੇ ਥਾਣੇ ਦਿੱਤੇ ਆ?
ਪ੍ਰੇਮ ਵਿਹਾਰ,
ਪ੍ਰੇਮ ਬਿਹਾਰ, ਟਿੱਬਾ ਰੋਡ,
ਟਿੱਬਾ ਰੋਡ, ਸੁਭਾਸ਼ ਨਗਰ ਚੌਂਕੀ ਪੈ ਗਈ। ਹਾਂ, ਟਿੱਬਾ ਥਾਣਾ ਪੈ ਗਿਆ।
ਸੁਭਾਸ਼ ਨਗਰ ਨਹੀਂ ਜੀ, ਪ੍ਰੇਮ ਵਿਹਾਰ।
ਟਿੱਬਾ ਥਾਣਾ ਪੈ ਗਿਆ
ਹੂੰ ਹੈਲੋ,
ਹਾਂ।
ਜੱਸੀ ਆ।
ਜੱਸੀ ਜੀ ਗੱਲ ਕਰਦੇ ਹੋ?
ਕੌਣ ਜੀ?
ਜੱਸੀ ਜੀ ਗੱਲ ਕਰ ਰਹੇ ਹੋ?
ਤੁਸੀਂ ਕੌਣ?
ਰਿਕਵਰੀ ਤੋਂ ਗੱਲ ਕਰ ਰਹੇ ਹੋ?
ਨਹੀਂ ਜੀ, ਤੁਸੀਂ ਕੌਣ?
ਭਾਜੀ, ਤੁਸੀਂ ਇੱਕ ਮੋਟਰਸਾਈਕਲ ਲੈ ਕੇ ਗਏ ਹੋ, ਬੈਂਕ ਤੋਂ ਗੱਲ ਨਹੀਂ ਕਰਦੇ ਹੋ?
ਮੋਟਰਸਾਈਕਲ ਕਿਹਨੂੰ ਫੋਨ ਕਿਹਨੂੰ ਲਾਇਆ ਭਾਜੀ ਤੁਸੀਂ?
ਨਾ, ਵਿਸ਼ਾਲ ਕਪੂਰ ਗੱਲ ਕਰਦਾ Ludhiana ਲਾਈਵ ਤੋਂ ਪੱਤਰਕਾਰ। ਤੇਰੀ ਵੀਡੀਓ ਬਾਈ ਬਣੀ ਹੋਈ ਆ, ਤੂੰ ਪੈਸੇ ਲੈ ਕੇ ਗਿਆ ਹੋਏਗਾ ਅਠਾਰਾਂ ਹਜ਼ਾਰ ਰੁਪਈਆ ਬੰਦੇ ਕੋਲ। ਹੈਲੋ, ਲੈ ਜੀ ਫੋਨ ਕੱਟਤਾ ਜੀ, ਜਿਹੜਾ ਪੈਸੇ ਲੈ ਕੇ ਗਿਆ ਫੋਨ ਕੱਟਤਾ। ਨੂੰ ਆ ਵੀਡੀਓ ਇਸ ਕਰਕੇ ਸ਼ੇਅਰ ਕਰ ਰਿਹਾ, ਨਾਲ ਜਿਹੜਾ ਸ਼ਖਸ ਆਇਆ ਸੀਗਾ ਇਹਨਾਂ ਨਾਲ ਠੱਗੀ ਕਰ ਗਿਆ। ਠੱਗੀ ਕਿੰਨੇ ਦੀ ਕਰ ਗਿਆ? ਅਠਾਰਾਂ ਹਜ਼ਾਰ ਰੁਪਏ ਦੀ। ਇਹ ਕਹਿ ਕੇ ਕਰ ਗਿਆ ਕਿ ਮੈਂ ਰਿਕਵਰੀ ਏਜੰਟ ਆ। ਲੇਕਿਨ ਤੁਹਾਨੂੰ ਦੱਸ ਦਈਏ ਕਿ ਰਿਕਵਰੀ ਵਾਲੇ ਰਿਕਵਰੀ ਕਰਨ ਆਉਂਦੇ ਵੀ ਆ, ਲੇਕਿਨ ਤੁਹਾਨੂੰ ਅਗਰ ਸੈਟਲਮੈਂਟ ਕਰਨ ਵਾਸਤੇ ਕਹਿੰਦੇ ਵੀ, ਪਹਿਲੀ ਗੱਲ ਤਾਂ ਰਿਕਵਰੀ ਬੰਦ ਹੈ। ਰਿਕਵਰੀ ਤੁਹਾਨੂੰ ਪਤਾ ਹੋਣਾ ਸੁਪਰੀਮ ਕੋਰਟ ਦੀ ਰੂਲਿੰਗ ਸੀ ਕਿ ਰਿਕਵਰੀ ਜਿਹੜੀ ਹੈ ਨਹੀਂ ਕੀਤੀ ਜਾ ਸਕਦੀ। ਅਗਰ ਰਿਕਵਰੀ ਕਰਦੇ ਵੀ ਹੈ ਤੇ ਉਹ ਪਹਿਲੇ ਤਾਂ ਕੋਰਟ ਤੋਂ ਆਰਡਰ ਵੀ ਲੈ ਕੇ ਆਣਗੇ ਤੁਹਾਡੀ ਰਿਕਵਰੀ ਕਰਨ ਲੱਗਿਆ। ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਜਾਂ ਥਾਣਾ ਸੰਬੰਧੀ ਥਾਣੇ ਨੂੰ ਇਤਲਾਹ ਦੇਣਗੇ ਕਿ ਅਸੀਂ ਇਸ ਇਲਾਕੇ ਦੇ ਵਿੱਚ ਰਿਕਵਰੀ ਕਰਨ ਚੱਲੇ ਹਾਂ, ਸਾਡੇ ਕੋਲ ਇਹ ਡਾਕੂਮੈਂਟ ਹੈਗੇ ਨੇ, ਇਹ ਸੈਕਸ਼ਨ ਇਹ ਸਿਕਸਟੀ ਦਾ ਜਿਹੜਾ ਸਾਡੇ ਕੋਲ ਆਰਡਰ ਹੈਗਾ, ਇਹ ਤਾਂ ਦਿਖਾ ਕੇ ਰਿਕਵਰੀ ਕਰਨ ਜਾਣਗੇ। ਲੇਕਿਨ ਇਹਨਾਂ ਕੋਲ ਕੁਝ ਨਹੀਂ ਹੁੰਦਾ, ਇਹ ਧੱਕੇ ਨਾਲ ਹੀ ਦੇਖਦੇ ਨੇ, ਮਾਤੜ ਬੰਦਾ ਵਾ, ਖਿੱਚ ਲੋ, ਖੋਹ ਲੋ, ਕਿਸ਼ਤਾਂ ਨਹੀਂ ਆ ਰਹੀਆਂ। ਲੇਕਿਨ ਬੈਂਕ ਵਾਲਿਆਂ ਨੂੰ ਚਾਹੀਦਾ ਵਾ ਕਿ ਰਿਕਵਰੀ ਕਰਾਉਣ ਵਾਸਤੇ ਜਦੋਂ ਤੁਸੀਂ ਬੈਂਕ ਦੇ ਰਿਕਵਰੀ ਕਰਾਉਂਦੇ ਹੋ, ਬੰਦੇ ਦਾ ਆਈਡੀ ਕਾਰਡ ਤੇ ਬੰਦੇ ਦੀ ਉਸ ਸਮੇਂ ਬੁੱਕ ਤੁਸੀਂ ਨਾਲ ਦਿਓ ਜਿਹੜਾ ਕਿਸ਼ਤ ਦੇ ਰਿਹਾ। ਕਿਸ਼ਤ ਅਠਾਰਾਂ ਹਜ਼ਾਰ ਦਿੱਤਾ ਵਾ, ਅਠਾਰਾਂ ਹਜ਼ਾਰ ਹੁਣ ਕਿੱਥੇ ਗਿਆ? ਬੈਂਕ ਵਾਲੇ ਕਹਿੰਦੇ ਨੇ ਕਿ ਪੈਸੇ ਤੁਹਾਡੇ ਨੇ, ਉਹ ਬੰਦਾ ਹਟ ਗਿਆ, ਪੈਸੇ ਤੁਹਾਡੇ ਖੂਹ ਖਾਤੇ ਚਲੇ ਗਏ, ਤੁਸੀਂ ਐਫ ਆਈ ਆਰ ਕਰਾ ਦਿਓ। ਖੂਹ ਖਾਤੇ ਮੈਨ ਦੀ ਕਮਾਈ ਕਿੱਥੇ ਚਲੇਗੀ? ਰਿਕਵਰੀ ਵਾਲੇ ਗੁੰਡੇ ਤੁਸੀਂ ਖੜੇ ਕੀਤੇ ਨੇ, ਕਿਹਦੀ ਮਜਾ ਨਾਲ ਕਿਹੜੇ ਕੀਤੇ ਨੇ? ਕੌਣ ਪਰਮਿਸ਼ਨ ਦਿੰਦਾ ਤੁਹਾਨੂੰ ਰਿਕਵਰੀ ਵਾਲੇ ਖੜੇ ਕਰਨ ਦੀ? ਕੌਣ ਪਰਮਿਸ਼ਨ ਦਿੰਦਾ ਇਹਨਾਂ ਨੂੰ ਮੋਟਰਸਾਈਕਲ ਦੀ ਮੋਟਰਸਾਈਕਲ ਖੋਹ ਕਰਨ ਦੀ, ਮੋਟਰਸਾਈਕਲ ਲੈ ਕੇ ਜਾਣ ਦੀ? ਬੈਂਕ ਦਾ ਮੁਲਾਜ਼ਮ ਮੌਕੇ ਤੇ ਕਿਉਂ ਨਹੀਂ ਹੁੰਦਾ? ਕਿਉਂ ਨਹੀਂ ਮੈਨੇਜਰ ਮੌਕੇ ਤੇ ਆਂਦਾ? ਕਿਉਂ ਨਹੀਂ ਮੈਨੇਜਰ ਮੌਕੇ ਤੇ ਆ ਕੇ ਗੱਲਬਾਤ ਕਰਦਾ? ਆਖਿਰ ਇਹ ਕਿੰਨਾ ਵੱਡਾ ਲੋਚਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਵਾ। ਹੁਣ ਇਹਦੇ ਤੇ ਦੇਖਦੇ ਆ ਪੰਜਾਬ ਸਰਕਾਰ ਕੀ ਐਕਸ਼ਨ ਲੈਂਦੀ ਹੈ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana ਲਾਈਵ।